ਸਮਰਾਲਾ ਤੋਂ ਇੱਕ ਹੈਰਾਨੀਜਨਕ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਦੋ ਨੌਜਵਾਨਾਂ ਵੱਲੋਂ ਇੱਕ ਐਕਟਿਵਾ ਸਵਾਰ ਮਹਿਲਾ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਜੀ ਹਾਂ, ਇੱਕ ਮਹਿਲਾ ਆਪਣੀ ਭਤੀਜੀ ਦੇ ਨਾਲ ਐਕਟਿਵਾ ਤੇ ਕਿਤੇ ਬਾਜ਼ਾਰ ਜਾ ਰਹੀ ਸੀ। ਰਸਤੇ ਦੇ ਵਿੱਚ ਦੋ ਨੌਜਵਾਨਾਂ ਵੱਲੋਂ ਆਪਣੇ ਮੋਟਰਸਾਈਕਲ ਦੇ ਉੱਤੇ ਜਾਣਬੁੱਝ ਕੇ ਐਕਟਿਵਾ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਮਹਿਲਾ ਸਵਾਰ ਜਿਹੜੀ ਹੈਗੀ ਐਕਟਿਵਾ ਥੱਲੇ ਡਿੱਗ ਪਈ। ਇੱਕ ਨੌਜਵਾਨ ਜਿਹੜੇ ਹੈਗੀ ਸੀ, ਉਹਦੀ ਸੋਨੇ ਦੀ ਚੈਨੀ ਜੋ ਕਿ ਉਸ ਮਹਿਲਾ ਵੱਲੋਂ ਗਲੇ ਵਿੱਚ ਪਾਈ ਗਈ ਸੀ, ਉਹਨੂੰ ਖੋਹ ਕੇ ਰਫੂ ਚੱਕਰ ਹੋ ਗਏ, ਜਿਸ ਤੋਂ ਬਾਅਦ ਮਹਿਲਾ ਨੂੰ ਜਦੋਂ ਐਕਟਿਵਾ ਥੱਲੇ ਡਿੱਗੀ ਤਾਂ ਉਹਨੂੰ ਗੰਭੀਰ ਰੂਪ ਦੇ ਵਿੱਚ ਚੋਟਾਂ ਵੀ ਆਈਆਂ, ਜਿਹਨੂੰ ਤੁਰੰਤ ਹਸਪਤਾਲ ਦੇ ਵਿੱਚ ਜੇਰੇ ਇਲਾਜ ਲਈ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਕਿ ਪੁਲਿਸ ਕਹਿ ਕਹਿ ਰਹੀ ਗਈ ਆ ਕਿ ਅਸੀਂ ਜਲਦ ਹੀ ਇਹਨਾਂ ਲੁਟੇਰਿਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਜਿਹੜੇ ਬੇਖੌਫ ਹੋ ਚੁੱਕੇ ਆ ਪੰਜਾਬ ਦੇ ਵਿੱਚ ਲੁਟੇਰੇ, ਜੋ ਸ਼ਰੇਆਮ ਦਿਨ ਦਿਹਾੜੇ ਚਿੱਟੇ ਦਿਨ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਪਏ ਨੇ। ਮਹਿਲਾ ਦੇ ਪਤੀ ਵੱਲੋਂ ਇੱਕ ਮੰਗ ਕੀਤੀ ਗਈ ਹੈ ਸਰਕਾਰ ਨੂੰ ਕਿ ਪਹਿਲਾਂ ਤਾਂ ਲੋਕ ਜਿਹੜੇ ਹੈਗੇ ਸੀ ਰਾਤ ਨੂੰ ਕਿਤੇ ਦੋ ਢਾਈ ਵਜੇ ਦੇ ਕਰੀਬ ਵਾਰਦਾਤਾਂ ਹੁੰਦੀਆਂ ਸੀ, ਹੁਣ ਤਾਂ ਦਿਨ ਦਿਹਾੜੇ ਜਿਹੜਾ ਹੈਗਾ ਉਹ ਭਰੇ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਲੁੱਟ ਦੀਆਂ ਵਾਰਦਾਤਾਂ ਨੂੰ ਇਹਨਾਂ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਜਾਬ ਸਰਕਾਰ ਹੈ ਇਹਨਾਂ ਕੋਲ ਨੱਥ ਪਾਉਣ ਲਈ ਨਵੇਂ ਹਥਕੰਡੇ ਅਪਣਾਏਗੀ। ਬਣੇ ਰਹੋ ਸਾਡੇ ਚੈਨਲ ਦੇ ਨਾਲ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਹਰਿੰਦਰ ਸਿੰਘ, ਪਿੰਡ ਮੱਲ ਮਾਜਰਾ।
ਕੀ ਘਟਨਾ ਹੋਈ ਹੈ ਜੀ ਤੁਹਾਡੇ?
ਇਹ ਮੇਰੀ ਵਾਈਫ ਅਤੇ ਨਾਲ ਮੇਰੇ ਇਹਨਾਂ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ, ਅਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰੀ, ਇਹਨਾਂ ਦੇ ਪਿੱਛੇ ਦੋ ਬੰਦੇ ਲੱਗ ਗਏ ਅਤੇ ਇੱਕ ਮੋਨਾ ਸੀਗਾ, ਇੱਕ ਮੋਟਰਸਾਈਕਲ 'ਤੇ ਸਰਦਾਰ ਸੀਗਾ।
ਹਾਂਜੀ।
ਉਹਨਾਂ ਨੇ ਮੋਟਰਸਾਈਕਲ ਇਹਨਾਂ ਦੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਸਿੱਟਤਾ ਅਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋਹ ਕੇ ਪਿੱਛ ਵਾਪਸ ਸਮਰਾਲੇ ਵੱਲ ਨੂੰ ਭੱਜ ਗਏ।
ਅ, ਮੂੰਹ ਵਗੈਰਾ ਬੰਨੇ ਹੋਏ ਸੀ ਉਹਨਾਂ ਨੇ?
ਨਹੀਂ, ਮੂੰਹ ਨਹੀਂ ਸੀ ਬੰਨ੍ਹਿਆ ਹੋਇਆ।
ਤੇ ਸੀਸੀਟੀਵੀ ਵਗੈਰਾ ਦੇਖਿਆ ਤੁਸੀਂ ਉੱਥੇ?
ਸੀ ਸੀ ਟੀ ਵੀ ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ।
ਕਿੰਨੀਆਂ ਕੁ ਸੱਟਾਂ ਵਗੈਰਾ ਕਿੰਨੇ ਕੁ ਲੱਗੀਆਂ?
ਸੱਟਾਂ ਇਹਨਾਂ ਦੇ ਮੱਥੇ 'ਤੇ, ਠੋਡੀ 'ਤੇ, ਬੁੱਲ੍ਹਾਂ 'ਤੇ, ਗੁੱਟ 'ਤੇ, ਗੋਡੇ 'ਤੇ ਕਾਫੀ ਸੱਟਾਂ ਲੱਗੀਆਂ ਨੇ, ਅਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ 'ਤੇ ਸੱਟ ਆ।
ਤੁਸੀਂ ਕੀ ਮੰਗ ਕਰਦੇ ਹੋ?
ਮਨ ਕਰਦਾ ਜੀ ਹੁਣ ਤਾਂ ਇਹ ਦੁੱਖ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਵੀ ਨਹੀਂ ਕਰ ਸਕਦਾ। ਲੇਡੀਜ਼ ਵਗੈਰਾ ਦੋ ਜਣੀਆਂ ਸੀਗੀਆਂ, ਇਕੱਲੇ ਦਾ ਤਾਂ ਕੀ ਹੌਸਲਾ ਹੋਣਾ ਜਾਣ ਦਾ, ਕਿ ਸ਼ਹਿਰ ਬਾਜ਼ਾਰ ਵੀ ਨਹੀਂ ਜਾ ਸਕਦੀਆਂ। ਬੱਚਿਆਂ ਦਾ ਕੱਲ੍ਹ ਨੂੰ ਟਿਊਸ਼ਨ ਪੜ੍ਹਨ ਜਾਂਦੇ ਨੇ, ਉਹਨਾਂ ਦਾ ਵੀ ਬੁਰਾ ਹਾਲ ਆ।
ਕੀ
ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਲੁਟੇਰਿਆਂ ਨੂੰ ਲੱਭ ਕੇ ਇਹ ਕੰਮ ਅਨਸਰਾਂ 'ਤੇ ਨੱਥ ਪਾਈ ਜਾਵੇ।
ਖੋਹ ਕੀ ਹੋਈ ਹੈ ਮੈਂ ਖੋਹ ਕੇ ਕੀ ਲੈ ਕੇ ਗਏ ਨੇ?
ਹਾਂਜੀ, ਚੈਨੀ ਖੋਹ ਕੇ ਲੈ ਗਏ ਡੇਢ ਤੋਲੇ ਦੀ ਸੋਨੇ ਦੀ।
ਕੀ ਨਾਮ ਹੈ ਜੀ?
ਮੈਂ ਡਾਕਟਰ ਬਲਵਿੰਦਰ ਸਿੰਘ, ਕੌਸ਼ਲ ਹਸਪਤਾਲ ਸਮਰਾਲਾ ਤੋਂ।
ਡਾਕਟਰ, ਇੱਕ ਕੇਸ ਆਇਆ ਤੁਹਾਡੇ ਕੋਲ ਲੁੱਟ ਖੋਹ ਦਾ ਦੱਸਿਆ ਜਾ ਰਿਹਾ, ਦੋ ਲੇਡੀ ਸੀ, ਕੀ ਮਾਮਲਾ ਹੈ?
ਹਾਂਜੀ, ਇਹ ਸਾਡੇ ਕੋਲ ਕੇਸ ਆਇਆ ਹੈ ਤਿੰਨ ਵੱਜ ਕੇ ਅਠਾਈ ਕੁ ਮਿੰਟ 'ਤੇ। ਤੇ ਦੱਸਿਆ ਉਹਦੇ ਨਾਲ ਦੇ ਦੱਸਦੇ ਸੀਗੇ ਕਿ ਇਹਨਾਂ ਦੀ ਲੁੱਟ ਖੋਹ ਹੋਈ ਹੈ, ਚੈਨ ਵਗੈਰਾ ਖੋਹੀ ਹੈ ਅਤੇ ਉਹਦੇ ਸਿਰ 'ਤੇ ਸੱਟ ਹੈ ਅਤੇ ਇਹਦੇ ਬਾਕੀ ਫੇਸ 'ਤੇ ਇੱਕ ਗੋਡੇ 'ਤੇ ਵੀ ਹੈ।
ਕਿੰਨੀਆਂ ਸੱਟਾਂ ਨੇ ਡਾਕਟਰ, ਕਿੰਨਾ ਇੰਜਰਡ ਹੋਏ ਨੇ, ਸਟਿਚਿੰਗ ਵਗੈਰਾ ਕੀ ਬਿਲਕੁਲ ਪ੍ਰੋਪਰ ਕੇਸ?
ਹਾਂ, ਪ੍ਰੋਪਰ ਇਹ ਹੈ ਜੀ, ਉਹਦੇ ਸਿਰ ਦੇ ਲੱਗੇ ਨੇ ਤਿੰਨ ਚਾਰ ਟਾਂਕੇ ਅਤੇ ਬੁੱਲ 'ਤੇ ਟਾਂਕੇ ਲੱਗੇ ਨੇ। ਬਾਕੀ ਤਾਂ ਜਿਹੜਾ ਹੈਗਾ ਉਹ ਇੱਦਾਂ ਹੀ ਸਰ ਗਿਆ ਅਤੇ ਅਸੀਂ ਇਹਦੀ ਸਿਟੀ ਸਕੈਨ ਰਿਕਮੈਂਡ ਕੀਤੀ ਹੈ ਕਿ ਕੋਈ ਸਿਰ ਦੇ ਵਿੱਚ ਸੱਟ ਤਾਂ ਨਹੀਂ ਮੇਜਰ।
ਕੀ ਨਾਮ ਹੈ ਤੁਹਾਡਾ?
ਹੈਂ?
ਕੀ ਨਾਮ ਹੈ ਤੁਹਾਡਾ ਜੀ?
ਏ ਸੀ ਸੁਰਾਜ ਦੀ।
ਇਹ ਕੀ ਮਾਮਲਾ ਹੋਇਆ ਅੱਜ? ਇਹ ਕਹਿੰਦੇ ਲੁੱਟ ਖੋਹ ਹੋਈ ਹੈ ਤੇ ਲੇਡੀਜ਼ ਨਾਲ, ਕੀ ਮਾਮਲਾ?
ਅੱਜ ਦੋ ਮੱਲ ਮਾਜਰੇ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਐਕਟਿਵਾ ਤੇ ਜਾ ਰਹੇ ਸੀ ਪਿੰਡ ਮੱਲ ਮਾਜਰੇ ਨੂੰ। ਪਿੱਛੋਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਆਏ। ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਇੱਕ ਵਾਰ ਬਚ ਗਏ, ਦੂਜੀ ਵਾਰ ਫਿਰ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ ਐਕਟਿਵਾ ਵਿੱਚ ਲਾ ਕੇ ਉਹ ਡਿੱਗ ਗਏ। ਡਿੱਗਣ ਨਾਲ ਉਹਦੇ ਸੱਟ ਵੀ ਲੱਗੀ ਹੈ ਇੱਕ ਲੇਡੀ ਦੇ ਮਾਮੂਲੀ, ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭਜਾ ਕੇ ਚੈਨੀ ਖੋਹ ਕੇ ਫਰਾਰ ਹੋ ਗਏ। ਜਿਹੜੇ ਲੇਡੀਜ਼ ਆ, ਕੌਂਸਲ ਹਸਪਤਾਲ ਐਡਮਿਟ ਨੇ। ਪੁਲਿਸ ਜਾਂਚ ਕਰ ਰਹੀ ਆ। ਜਲਦੀ ਤੋਂ ਜਲਦੀ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊ।